ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਕੋਲ ਇੱਕ ਮਾਈ ਆਈ। ਸੰਗਤ ਬਹੁਤ ਆਉਂਦੀ ਸੀ ਤਾਂ ਉਹ ਰੋਣ ਲੱਗ ਪਈ। ਤਾਂ ਬਾਬਾ ਜੀ ਆਪਣੇ ਸੇਵਾਦਾਰ ਨੂੰ ਕਹਿੰਦੇ, ਪਰਮਜੀਤ, ਤੇ ਰੋਂਦੀ ਕਿਉਂ ਮਾਈ? ਤਾਂ ਸੇਵਾਦਾਰ ਨੇ ਪੁੱਛਿਆ, ਬੀਬਾ ਰੋ ਕਿਉਂ ਰਹੇ ਹੋ? ਬਾਬਾ ਜੀ ਪੁੱਛਦੇ ਰੋਂਦੇ ਕਿਉਂ? ਉਹ ਕਹਿੰਦੀ, ਬਾਬਾ ਜੀ ਕਰਜ਼ਾ ਹੀ ਨਹੀਂ ਮੁੱਕਦਾ ਸਿਰੋਂ, ਬੱਚੇ ਵਿਆਹੁਣ ਜੋਗੇ ਹੋ ਗਏ ਨੇ, ਕਰਜ਼ਾ ਸਿਰ ਚੜਿਆ ਹੋਇਆ, ਕੋਈ ਕਾਰੋਬਾਰ ਨਹੀਂ ਚੱਲਦਾ, ਜ਼ਮੀਨ ਉਹੀ 3-4 ਕਿੱਲੇ ਹੈ, ਧੀ ਵਿਆਹੁਣ ਦੇ ਯੋਗ ਹੋ ਗਈ ਹੈ ਤੇ ਰਿਸ਼ਤਾ ਕਿੱਥੇ ਹੋਣਾ ਫਿਰ? ਨਾ ਜ਼ਮੀਨ ਹੈ ਨਾ ਪੈਸਾ ਹੈ, ਕਰਜ਼ਾ ਸਿਰ ਹੈ, ਰੋਟੀ ਮਸਾਂ ਪੱਕਦੀ ਹੈ। ਕਹਿੰਦੀ ਬੱਚੀ ਵਿਆਹੁਣ ਦੇ ਯੋਗ ਹੋ ਗਈ, ਬੱਚੇ ਵੱਡੇ ਹੋ ਗਏ, ਕਿੱਥੇ ਰਿਸ਼ਤਾ ਕਰੀਏ? ਤਾਂ ਸਾਧ ਸੰਗਤ, ਉਹ ਫਿਰ ਜਿਹੜੇ ਸੇਵਾਦਾਰ ਉਹਨੇ ਬਾਬਾ ਜੀ ਨੂੰ ਦੱਸਿਆ, ਕਹਿੰਦੇ ਮਹਾਰਾਜ ਉਹਨਾਂ ਦੇ ਨਾ ਕਰਜ਼ਾ ਚੜਿਆ ਹੋਇਆ, ਨਿਆਣੇ ਵਿਆਹੁਣ ਵਾਲੇ, ਲੜਕੀ ਵਿਆਹੁਣ ਵਾਲੀ ਹੈ, ਕਰਜ਼ਾ ਬਹੁਤ ਹੈ, ਤਾਂ ਰੋਂਦੀ ਹੈ। ਤੇ ਬਾਬਾ ਜੀ ਨੇ ਉਹ ਮਾਈ ਨੂੰ ਪਤਾ ਕੀ ਕਿਹਾ? ਇਸ ਤਰ੍ਹਾਂ ਹੱਥ ਕਰਕੇ ਕੋਲ ਨੂੰ ਆਵਾਜ਼ ਮਾਰੀ, ਕਿਉਂ ਥੋੜਾ ਧੀਮਾ ਬੋਲਦੇ ਸੀ, ਨੇੜੇ ਸੱਦ ਕੇ ਕਿਹਾ, ਕਹਿੰਦੇ ਕਾਕੀ ਆਪਣੇ ਘਰ ਵਿੱਚ ਸਫਾਈ ਕਰੋ ਜਾ ਕੇ, ਕਾਕੀ ਆਪਣੇ ਘਰ ਵਿੱਚ ਸਫਾਈ ਕਰੋ ਜਾ ਕੇ। ਹੁਣ ਉਹਨੂੰ ਸਮਝ ਨਾ ਆਈ, ਉਹਨੇ ਕਿਹਾ ਸਫਾਈ ਤਾਂ ਰੋਜ਼ ਹੀ ਝਾੜੂ ਲਾਈਦਾ, ਹਰ ਰੋਜ਼ ਤਾਂ ਝਾੜੂ ਲਾਈਦਾ। ਤਾਂ ਉਹ ਕਹਿੰਦੇ ਬਾਬਾ ਜੀ ਝਾੜੂ ਤਾਂ ਰੋਜ਼ ਲਾਈਦਾ। ਤਾਂ ਬਾਬਾ ਜੀ ਨੇ ਫਿਰ ਕਿਹਾ, ਕਹਿੰਦੇ ਬੇਟੇ ਤੁਹਾਡੇ ਘਰ ਵਿੱਚ ਕੋਈ ਪੁਰਾਣੀ ਸੰਦੂਕ, ਕੋਈ ਅਲਮਾਰੀ ਹੈ, ਸਾਰੇ ਕੱਪੜੇ ਕੱਢ ਦਿਓ, ਸਫਾਈ ਕਰੋ ਚੰਗੀ ਤਰ੍ਹਾਂ, ਤੁਹਾਡੇ ਘਰ ਵਿੱਚ ਬਾਣੀ ਦੀ ਨਰਾਦਰੀ ਹੋ ਰਹੀ ਹੈ, ਕਰਜ਼ਾ ਤਾਂ ਨਹੀਂ ਉਤਰ ਰਿਹਾ। ਤੁਹਾਡੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਨਰਾਦਰੀ ਹੋ ਰਹੀ ਹੈ। ਤੇ ਸਾਧ ਸੰਗਤ, ਉਹ ਮਾਈ ਗਈ, ਫਿਰ ਉਹਨੇ ਜਾ ਕੇ ਆਪਣੀ ਲੜਕੀ ਨੂੰ ਵੀ ਬੱਚਿਆਂ ਨੂੰ ਨਾਲ ਲਾਇਆ, ਜਿਹੜਾ ਪੁਰਾਣਾ ਸੰਦੂਕ ਸੀ ਸਾਰੇ ਕੱਪੜੇ ਬਾਹਰ ਕੱਢ ਕੇ ਧੁੱਪੇ ਪਾਏ। ਕੁਝ ਇਦਾਂ ਦੇ ਪੇਟੀਆਂ 'ਚ ਕੱਪੜੇ ਪਏ ਹੁੰਦੇ ਜਿਹੜੇ ਆਪਾਂ ਵੇਖੀਦੇ ਨਹੀਂ ਕਦੇ। ਤੇ ਜਦੋਂ ਉਹਨੇ ਆਪਣੀ ਉਹ ਸੱਸ ਦਾ ਸੰਦੂਕ ਵੀ, ਪੇਟੀ ਵੀ, ਆਪਣੇ ਘਰ ਦਾ ਇੱਕ ਟਰੰਕ ਵੀ, ਸਭ ਕੱਪੜੇ ਖਾਲੀ ਕਰਕੇ ਬਾਹਰ ਧੁੱਪੇ ਪਾਉਣ ਲੱਗ ਪਈ। ਹੈਰਾਨੀ ਦੀ ਹੱਦ ਨਾ ਰਹੀ, ਇੱਕ ਸੰਦੂਕ ਵਿੱਚੋਂ ਕੱਪੜਿਆਂ ਦੇ ਥੱਲਿਓਂ ਇੱਕ ਪੁਰਾਣੇ ਜਿਹੇ ਕੱਪੜੇ ਵਿੱਚ ਐ ਚਿਪਕਿਆ ਹੋਇਆ ਬਾਣੀ ਦਾ ਗੁਟਕਾ ਮਿਲਿਆ। ਉਹ ਬਾਣੀ ਦਾ ਗੁਟਕਾ ਪੋਥੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਪਈ ਸੀ, ਉਹਨੂੰ ਉੱਲੀ ਲੱਗੀ ਹੋਈ, ਗਲਿਆ ਹੋਇਆ ਸੀ, ਉਹ ਬਾਹਰ ਕੱਢਿਆ, ਉਹ ਲਿਜਾ ਕੇ ਗੁਰਦੁਆਰਾ ਸਾਹਿਬ ਸਾਫ਼ ਕਰਕੇ ਦਿੱਤੇ। ਸਾਧ ਸੰਗਤ, ਉਸ ਦਿਨ ਤੋਂ ਬਾਅਦ ਗੁਰੂ ਦੀ ਐਸੀ ਨਜ਼ਰ ਕਿਰਪਾ ਹੋਈ। ਫਿਰ ਉਹ ਮਾਈ ਆਈ ਮਹਾਂਪੁਰਸ਼ਾਂ ਕੋਲ, ਕਹਿੰਦੀ ਜੀ ਬਾਣੀ ਦਾ ਗੁਟਕਾ ਨਿਕਲਿਆ, ਉੱਲੀ ਲੱਗੀ ਹੋਈ ਹੈ। ਕਹਿੰਦੇ ਭਾਈ ਤਾਂ ਹੀ ਤੁਹਾਡੇ ਘਰ ਵਿੱਚ ਉੱਲੀ ਕਰਜ਼ੇ ਲੱਗੇ ਹੋਏ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਨਰਾਦਰੀ ਹੋ ਰਹੀ ਹੈ। ਕਹਿੰਦੇ ਮਹਾਰਾਜ ਹੁਣ ਹੁਕਮ ਕਰੋ। ਕਹਿੰਦੇ ਘਰ ਵਿੱਚ ਬਾਣੀ ਦੀ ਪੋਥੀ ਰੱਖੋ, ਰੋਜ਼ ਨਿਤਨੇਮ ਕਰੋ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ? ਤੁਹਾਡੇ ਵਾਸਤੇ ਤਾਂ ਗੁਰੂ ਨੇ ਲਿਖ ਕੇ ਦਿੱਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਾਧ ਸੰਗਤ, ਫਿਰ ਦਿਨ ਫਿਰਦਿਆਂ ਦੇਰ ਨਹੀਂ ਲੱਗੀ, ਉਸੇ ਮਾਈ ਦਾ ਲੜਕਾ ਇਟਲੀ ਚਲਾ ਗਿਆ। 3 ਸਾਲਾਂ ਵਿੱਚ ਉਹਨਾਂ ਜ਼ਮੀਨ ਵੀ ਵਧਾ ਲਈ, ਕੋਠੀ ਪੈ ਗਈ, ਲੜਕੀ ਦਾ ਵਿਆਹ ਹੋਇਆ। ਕਹਿਣ ਤੋਂ ਭਾਵ ਇਹ ਹੈ, ਗੁਰੂ ਕੋਲੋਂ ਸਭ ਕੁਝ ਮਿਲਦਾ ਹੈ, ਆਪਾਂ ਬਾਣੀ ਦਾ ਅਦਬ ਕਰਨਾ। ਜੋ ਸਿੱਖ ਗੁਰਬਾਣੀ ਭੈ ਕਰੈ, ਵਿਨ ਪਰਿਆਸ ਭਵ ਸਾਗਰ ਤਰੈ। ਜਿਨ ਪੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਵਡਿਆਈ ਵਿੱਚ ਦਸਵੇਂ ਪਾਤਸ਼ਾਹ ਨੇ ਬਚਨ ਕਹੇ, ਤੇਗ ਬਹਾਦਰ ਸਿਮਰੇ ਘਰ ਨੌ ਨਿਧ ਆਵੇ ਧਾਏ। ਉਹ ਸਿੱਖਾ ਤੂੰ ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸਿਮਰ ਕੇ ਵੇਖ, ਨੌ ਨਿਧੀਆਂ ਤੇਰੇ ਘਰ ਵਿੱਚ ਧਾ ਕੇ ਆ ਵੜਨਗੀਆਂ। ਜਿਵੇਂ ਤੁਹਾਨੂੰ ਕਹਿ ਰਹੇ ਸੀ ਨਾ ਭਾਈ ਸਾਹਿਬ, ਸੁੱਖ ਤਾਂ ਤੁਹਾਡੇ ਕੰਨਾਂ ਵਿੱਚੋਂ ਨਿਕਲ ਆਉਣਗੇ ਘਰ ਵਿੱਚ। ਗੱਲ ਗੁਰੂ ਤੇ ਵਿਸ਼ਵਾਸ ਭਰੋਸੇ ਦੀ ਹੈ, ਤੇ ਜੇ ਵਿਸ਼ਵਾਸ ਨਹੀਂ ਕਰਨਾ ਫਿਰ ਕੁਝ ਨਹੀਂ ਮਿਲੇਗਾ। ਲਿਖ ਕੇ ਦਿੱਤਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਹਰ ਥਾਂ ਤੇ ਗੁਰੂ ਸਹਾਇਤਾ ਕਰਦਾ, ਪਰ ਲੋੜ ਇੱਕ ਚੀਜ਼ ਦੀ ਹੈ, ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜੇ ਵਿਸ਼ਵਾਸ ਨਾ ਹੋਵੇ ਫਿਰ ਪਾਤਸ਼ਾਹ ਨੇ ਬਚਨ ਕਿਹਾ, ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੇ। ਤੂੰ ਸੋਮਵਾਰ ਕਿਤੇ ਹੋਰ ਜਾਂਦਾ, ਵੀਰਵਾਰ ਕਿਤੇ ਹੋਰ ਜਾਂਦਾ, ਸ਼ਨੀਵਾਰ ਕਿਤੇ ਹੋਰ ਜਾਂਦਾ, ਤੈਨੂੰ ਇੱਕ ਗੁਰੂ ਤੇ ਵਿਸ਼ਵਾਸ ਨਹੀਂ ਹੈ। ਵਿਸ਼ਵਾਸ ਤੇ ਸ਼ਰਧਾ ਦੋ ਚੀਜ਼ਾਂ ਗੁਰੂ ਤੇ ਹੋਣੀਆਂ ਚਾਹੀਦੀਆਂ ਨੇ। ਸਿੱਖਾ ਤੂੰ ਸ਼ਰਧਾ ਨਾਲ ਆਈ ਤੇ ਵਿਸ਼ਵਾਸ ਰੱਖੀ। ਇੱਕ ਬੇਨਤੀ ਮੈਂ ਕਈ ਵਾਰ ਲਾਈਵ ਦਰਬਾਰ ਸਾਹਿਬ ਤੋਂ ਵੀ ਕਹੀ, ਪਾਤਸ਼ਾਹ ਨੇ ਦੋ ਸ਼ਲੋਕ ਬਾਣੀ ਵਿੱਚ ਇਕੱਠੇ ਲਿਖੇ ਨੇ। ਇੱਕ ਵਿੱਚ ਹਜ਼ੂਰ ਨੇ ਇਹ ਬਚਨ ਕਹੇ, ਭਾਈ ਕੌੜੇ ਤੋਂ ਕੌੜਾ ਦਰਖਤ ਨਿੰਮ ਵੀ ਚੰਦਨ ਦੇ ਕੋਲ ਹੋਵੇ, ਨਿੰਮ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਪੈਂਦੀ। ਕੌੜੇ ਤੋਂ ਕੌੜਾ ਅਰਿੰਡ ਦਰਖਤ ਜਿਹੜਾ ਹੈ, ਅਰਿੰਡ ਦਾ ਦਰਖਤ ਚੰਦਨ ਦੇ ਕੋਲ ਹੋਵੇ, ਚੰਦਨ ਦੀ ਖੁਸ਼ਬੂ ਅਰਿੰਡ ਵਿੱਚੋਂ ਵੀ ਆਉਣ ਲੱਗ ਪੈਂਦੀ ਹੈ। ਪਰ ਨਾਲ ਪਾਤਸ਼ਾਹ ਨੇ ਕਿਹਾ, ਕਿਤੇ ਭੁਲੇਖੇ ਵਿੱਚ ਨਾ ਰਹੀਂ ਸੱਜਣਾ, ਚੰਦਨ ਕੋਲ ਬਾਂਸ ਦਾ ਦਰਖਤ ਵੀ ਰਹਿੰਦਾ, ਉਹਦੇ ਵਿੱਚ ਖੁਸ਼ਬੂ ਨਹੀਂ ਆਉਂਦੀ। ਕੌੜੇ ਤੋਂ ਕੌੜੇ ਨਿੰਮ ਤੇ ਅਰਿੰਡ ਵਿੱਚ ਖੁਸ਼ਬੂ ਭਰ ਜਾਏਗੀ, ਪਰ ਬਾਂਸ ਵਿੱਚ ਕਦੇ ਚੰਦਨ ਦੀ ਖੁਸ਼ਬੂ ਭਰਦੀ ਨਹੀਂ। ਉਹ ਸਾਨੂੰ ਸਮਝਾਉਣ ਵਾਸਤੇ ਸ਼ਲੋਕ ਹੈ। ਪਹਿਲਾਂ ਪਾਤਸ਼ਾਹ ਕਹਿੰਦੇ ਨੇ, ਕਬੀਰ ਚੰਦਨ ਕਾ ਵਿਰਵਾ ਭਲਾ, ਵਿਹੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹਿ ਵਸੇ ਜੋ ਚੰਦਨ ਪਾਸ। ਫਿਰ ਨਾਲ ਹੀ ਸੁਚੇਤ ਕੀਤਾ, ਕਬੀਰ ਬਾਂਸ ਵਢਾਈ ਵੁੱਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਵਸੈ ਬਾਂਸ ਸੁਗੰਧ ਨਾ ਹੋਏ। ਮਹਾਰਾਜ ਬਾਂਸ ਵਿੱਚ ਕਿਉਂ ਨਹੀਂ ਖੁਸ਼ਬੂ ਭਰਦੀ ਫਿਰ? ਉਹ ਵੀ ਤਾਂ ਦਰਖਤ ਹੀ ਆ। ਕਹਿੰਦੇ ਉਹਦੇ ਚ ਦੋ ਕਮੀਆਂ ਆ।
ਇੱਕ ਬਾਂਸ ਵਿੱਚੋਂ ਪੁੱਲ ਹੈ। ਕਦੇ ਬਾਂਸ ਦਾ ਦਰਖਤ ਵੇਖਿਓ, ਵਿੱਚੋਂ ਖਾਲੀ ਹੈ। ਇੱਕ ਬਾਂਸ ਵਿੱਚੋਂ ਪੁੱਲ ਹੈ ਤੇ ਦੂਜਾ ਇੱਕ ਇੱਕ ਗਿੱਠ ਉੱਤੇ ਬਾਂਸ ਵਿੱਚ ਗੰਢਾਂ ਪਈਆਂ ਹੋਈਆਂ ਨੇ। ਉਹ ਸਿੱਖਾ ਗੁਰੂ ਕੋਲ ਆਏ, ਤੈਨੂੰ ਸੁੱਖਾਂ ਦੀ ਖੁਸ਼ਬੂ, ਜਨਮ ਮਰਨ ਦੇ ਦੁੱਖ ਸਭ ਮਿਟ ਜਾਣਗੇ, ਤੈਨੂੰ ਸੁੱਖ ਦੀ ਖੁਸ਼ਬੂ ਸਭ ਕੁਝ ਮਿਲੇਗਾ, ਪਰ ਸ਼ਰਤ ਇੱਕ ਹੈ, ਬਾਂਸ ਦੀ ਤਰ੍ਹਾਂ ਅੰਦਰੋਂ ਸ਼ਰਧਾ ਤੋਂ ਖਾਲੀ ਹੋ ਕੇ ਨਾ ਆਈਂ। ਬਾਂਸ ਅੰਦਰੋਂ ਖਾਲੀ ਹੈ, ਜੇ ਤੇਰੇ ਮਨ 'ਚ ਸ਼ਰਧਾ ਨਾ ਹੋਈ ਤੇ ਬਾਂਸ ਦੀ ਤਰ੍ਹਾਂ ਗੰਢਾਂ ਭਾਵ ਬੇਵਿਸ਼ਵਾਸੀ ਦੀ ਗੰਢ ਨਾ ਹੋਵੇ ਮਨ 'ਚ, ਇਹ ਨਾ ਹੋਵੇ ਅਰਦਾਸ ਇੱਥੇ ਵੀ ਕਰੇ ਤੇ ਕਿਸੇ ਨੇ ਕਿਹਾ ਵੀਰਵਾਰ ਉੱਥੇ ਵੀ ਜਾਇਆ ਕਰ, ਉੱਧਰ ਵੀ ਚਲੇ ਗਏ, ਇੱਕ ਤੇ ਵਿਸ਼ਵਾਸ ਨਹੀਂ ਹੈ। ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ ਜਿਉ ਬਾਂਸ ਬੁਝਾਈਐ ਫੂਕ।